ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਤੀਜਾ। ਨਾਨਕ ਨਾਮੋ ਕੁੱਥਿਆ ਹਲਤ ਪਲਤ ਸਭ ਜਾਏ, ਜਪ ਤਪ ਸੰਜਮ ਸਭ ਹਿਰ ਲਿਆ, ਮੁਠੀ ਦੂਜੈ ਪਾਏ। ਹੇ ਨਾਨਕ, ਨਾਮ ਤੋਂ ਖੁੰਝੇ ਲੋਕ ਪਰਲੋਕ ਉਹਨਾਂ ਦਾ ਸਭ ਵਿਅਰਥ ਜਾਂਦਾ ਹੈ। ਉਹਨਾਂ ਦਾ ਜਪ ਤਪ ਸੰਜਮ ਸਭ ਮੁੱਕ ਜਾਂਦਾ, ਠੱਗੇ ਜਾਂਦੇ ਨੇ ਮਾਇਆ ਦੇ ਮੋਹ 'ਚ। ਜਮ ਦਰ ਬੱਧੇ ਮਾਰੀਐ ਬਹੁਤੀ ਮਿਲੈ ਸਜਾਏ। ਜਮ ਦੁਆਰ ਤੇ ਬੱਧੇ ਮਾਰੀਦੇ ਨੇ ਤੇ ਬੜੀ ਸਜ਼ਾ ਉਹਨਾਂ ਨੂੰ ਮਿਲਦੀ ਹੈ। ਮਹਿਲਾ ਤੀਜਾ। ਸੰਤਾ ਨਾਲ ਵੈਰ ਕਮਾਵੰਦੇ, ਦੁਸ਼ਟਾ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਨਿੰਦਕ ਮਨੁੱਖ ਸੰਤਾਂ ਨਾਲ ਵੈਰ ਕਮਾਉਂਦੇ ਨੇ, ਭੈੜਿਆਂ ਦੇ ਨਾਲ ਪਿਆਰ ਪਾਉਂਦੇ ਨੇ, ਫਿਰ ਲੋਕ ਪਰਲੋਕ 'ਚ ਕਿਤਰੇ ਵੀ ਉਹਨਾਂ ਨੂੰ ਸੁੱਖ ਨਹੀਂ ਮਿਲਦਾ। ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ, ਮੂੰਹ ਕਾਲੇ ਤਿਨਾ ਨਿੰਦਕਾ, ਤਿਤ ਸੱਚੈ ਦਰਬਾਰ। ਫਿਰ ਉਹਨਾਂ ਦੀ ਤ੍ਰਿਸ਼ਨਾ ਇਹ ਦੁਬਿਧਾ 'ਚ ਪੈ ਕੇ ਨਹੀਂ ਮੁੱਕਦੀ ਤੇ ਹਰੀ ਦੇ ਦਰਬਾਰ 'ਚੋਂ ਨਿੰਦਕ ਮੂੰਹ ਕਾਲੇ ਕਰਵਾਉਂਦੇ ਨੇ। ਨਾਨਕ ਨਾਮ ਵਿਹੂਣਿਆ ਨਾ ਉਰਵਾਰ ਨਾ ਪਾਰ। ਹੇ ਨਾਨਕ, ਨਾਮ ਤੋਂ ਸੱਖਣਿਆਂ ਨੂੰ ਨਾ ਇਸ ਲੋਕ 'ਚ ਤੇ ਨਾ ਪਰਲੋਕ 'ਚ ਢੋਈ ਨਹੀਂ ਮਿਲਦੀ। ਪੌੜੀ। ਜੋ ਹਰ ਨਾਮ ਧਿਆਇਂਦੇ, ਸੇ ਹਰ ਹਰ ਨਾਮ ਰਤੇ ਮਨ ਮਾਹੀ। ਜਿਨਾ ਮਨ ਚਿਤ ਏਕ ਅਰਾਧਿਆ, ਤਿਨਾ ਇਕਸ ਬਿਨ ਦੂਜਾ ਕੋ ਨਾਹੀ। ਭਾਈ, ਜੋ ਮਨੁੱਖ ਹਰੀ ਨੂੰ ਜਪਦੇ ਨੇ ਉਹ ਹਰੀ ਨਾਮ ਚ ਰੰਗੇ ਨੇ, ਤੇ ਜਿਨ੍ਹਾਂ ਦੇ ਇਕਾਗਰ ਚਿੱਤ ਹੋ ਕੇ ਹਰੀ ਨੂੰ ਅਰਾਧਿਆ ਉਹ ਹਰੀ ਨਾਲ ਹੀ ਜੁੜੇ ਰਹਿੰਦੇ ਨੇ ਬਾਕੀਆਂ ਨੂੰ ਛੱਡ ਕੇ। ਸੇ ਪੁਰਖ ਹਰ ਸੇਵੰਦੇ, ਜਿਨ ਤੁਰ ਮਸਤਕ ਲੇਖ ਲਿਖਾਹੀ, ਹਰ ਕੇ ਗੁਣ ਨਿਤ ਗਾਵੰਦੇ, ਹਰ ਗੁਣ ਗਾਏ ਗੁਣੀ ਸਮਝਾਹੀ। ਪਿਛਲੇ ਕੀਤੇ ਕੰਮਾਂ ਅਨੁਸਾਰ ਮੁੱਢ ਤੋਂ ਜਿਨ੍ਹਾਂ ਦੇ ਮੱਥੇ ਤੇ ਲੇਖ ਉਕਰਿਆ ਉਹ ਮਨੁੱਖ ਹਰੀ ਨੂੰ ਜਪਦੇ ਨੇ, ਸਦਾ ਹਰੀ ਦੇ ਗੁਣ ਗਾਉਂਦੇ ਨੇ, ਗੁਣ ਗਾ ਕੇ ਹੋਰਨਾਂ ਨੂੰ ਸਿੱਖਿਆ ਦਿੰਦੇ ਨੇ। ਵਡਿਆਈ ਵੱਡੀ ਗੁਰਮੁਖਾ, ਗੁਰ ਪੂਰੈ ਹਰ ਨਾਮ ਸਮਾਹੀ। ਤੇ ਗੁਰਮੁਖਾਂ ਵਿੱਚ ਇਹ ਵੱਡਾ ਗੁਣ ਹੈ ਕਿ ਪੂਰੇ ਸਤਿਗੁਰੂ ਦੇ ਰਾਹੀਂ ਹਰੀ ਨਾਮ 'ਚੋਂ ਲੀਨ ਰਹਿੰਦੇ ਨੇ, ਜੁੜੇ ਹੁੰਦੇ ਨੇ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਰੈ ਫਿਰ ਨਾ ਮਰੈ, ਤਾ ਸੇਵਾ ਪਵੈ ਸਭ ਥਾਇ। ਭਾਈ, ਸਤਿਗੁਰੂ ਦੇ ਹੁਕਮ 'ਚ ਤੁਰਨਾ ਬੜੀ ਔਖੀ ਕਾਰ ਹੈ, ਸਿਰ ਦੇਣਾ ਪੈਂਦਾ। ਤੇ ਜੋ ਮਨੁੱਖ ਸਤਿਗੁਰੂ ਦੀ ਸਿੱਖਿਆ ਦੁਆਰਾ ਸੰਸਾਰ ਵੱਲੋਂ ਮਰਦੇ ਨੇ, ਉਹਨਾਂ ਦੀ ਸੇਵਾ ਥਾਂ ਪੈ ਜਾਂਦੀ ਹੈ, ਜਿਹੜੇ ਸ਼ਬਦ 'ਚ ਮਰ ਕੇ ਮੁੜ ਕੇ ਜਿਉਂਦੇ ਹੁੰਦੇ ਨੇ। ਪਾਰਸ ਪਰਸੀਐ ਪਾਰਸ ਹੋਵੈ, ਸੱਚ ਰਹਿ ਲਿਵ ਲਾਇ। ਜਿਸ ਪੂਰਬ ਹੋਵੈ ਲਿਖਿਆ, ਤੇ ਸਤਿਗੁਰ ਮਿਲੈ ਪ੍ਰਭ ਆਏ। ਜਿਵੇਂ ਪਾਰਸ ਪਾਰਸ ਨੂੰ ਛੋਹਦਾ, ਉਹ ਫਿਰ ਸੋਨਾ ਬਣ ਜਾਂਦਾ। ਤੇ ਮਹਾਰਾਜ ਕਹਿਣ ਲੱਗੇ ਜਿਹੜੇ ਸੱਚੇ ਨਾਮ 'ਚ ਬਿਰਤੀ ਜੋੜਦੇ ਨੇ ਉਹ ਮਾਨੋ ਪਾਰਸ ਹੋ ਜਾਂਦੇ ਨੇ। ਤੇ ਪਰ ਇਹ ਦਾਤ ਪੁਰਬਲੇ ਕਰਮਾਂ ਦੇ ਅਨੁਸਾਰ ਹੀ ਮਿਲਦੀ ਹੈ। ਨਾਨਕ ਗਣਤੈ ਸੇਵਕ ਨਾ ਮਿਲੈ, ਜਿਸ ਬਖਸ਼ੇ ਸੋ ਪਵੈ ਥਾਇ। ਹੇ ਨਾਨਕ, ਲੇਖਿਆ ਕੀਤਿਆਂ ਸੇਵਕ ਹਰੀ ਨੂੰ ਨਹੀਂ ਮਿਲ ਸਕਦਾ, ਜਿਸ ਨੂੰ ਹਰੀ ਬਖਸ਼ਦਾ ਉਹੀ ਦਰਗਾਹ 'ਚ ਕਬੂਲ ਹੁੰਦਾ। ਮਹਿਲਾ ਤੀਜਾ। ਮਹਿਲ ਕੁਮਹਿਲ ਨਾ ਜਾਣਨੀ, ਮੂਰਖ ਆਪਣੇ ਸੁਆਇ। ਸ਼ਬਦ ਚੀਨੈ ਤਾ ਮਹਿਲ ਹੈ, ਜੋਤੀ ਜੋਤ ਸਮਾਏ। ਸਤਿਗੁਰੂ ਕਹਿਣ ਲੱਗੇ ਭਾਈ ਮੂਰਖ ਆਪਣੀ ਗਰਜ ਕਾਰਨ ਥਾਂ ਕੋ ਥਾਂ ਨਹੀਂ ਜਾਣਦਾ, ਸ਼ਬਦ ਨੂੰ ਨਹੀਂ ਵਿਚਾਰਦਾ, ਜਿਸ ਕਰਕੇ ਉਹ ਹਮੇਸ਼ਾ ਭਟਕਦਾ ਰਹਿੰਦਾ। ਜਿਹੜੇ ਸ਼ਬਦ ਨੂੰ ਪਛਾਣਦੇ ਨੇ ਉਹਨਾਂ ਦੀ ਬਿਰਤੀ ਹਰੀ 'ਚ ਜੁੜੀ ਹੈ। ਸਦਾ ਸੱਚੇ ਕਾ ਭਉ ਮਨ ਵਸੈ, ਤਾਂ ਸਭਾ ਸੋਝੀ ਹੋਇ। ਸਤਿਗੁਰ ਆਪਣੇ ਘਰ ਵਰਤਦਾ, ਆਪੇ ਲਏ ਮਿਲਾਏ। ਜੇ ਭਾਈ ਸੱਚੇ ਹਰੀ ਦਾ ਡਰ ਸਦਾ ਮਨ 'ਚ ਟਿਕਿਆ ਰਹੇ ਤਾਂ ਸਾਰੀ ਸਮਝ ਪੈ ਜਾਂਦੀ ਹੈ ਕਿ ਸਤਿਗੁਰੂ ਜੋ ਸਦਾ ਆਪਣੇ ਸਰੂਪ 'ਚ ਟਿਕਿਆ ਆਪ ਹੀ ਸੇਵਕ ਨੂੰ ਮਿਲਾ ਲੈਂਦਾ। ਨਾਨਕ ਸਤਿਗੁਰ ਮਿਲਿਆ ਸਭ ਪੂਰੀ ਪਈ, ਜਿਸਨੂੰ ਕਿਰਪਾ ਕਰੇ ਰਜਾਏ। ਹੇ ਨਾਨਕ, ਜਿਸ ਮਨੁੱਖ ਤੇ ਆਪਣੀ ਰਜਾ ਵਿੱਚ ਪ੍ਰਭੂ ਮਿਹਰ ਕਰੇ ਉਹਨਾਂ ਨੂੰ ਸਤਿਗੁਰ ਮਿਲਿਆ ਪੂਰਨ ਸਫਲਤਾ ਮਿਲਦੀ ਹੈ। ਪੌੜੀ। ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਤਿਆਂ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸ਼ਰਵਣੀ ਸੁਣਤਿਆਂ। ਭਾਈ ਉਹਨਾਂ ਭਗਤਾਂ ਦੇ ਵੱਡੇ ਭਾਗ ਨੇ ਜੋ ਹਰੀ ਨੂੰ ਮੂੰਹ ਤੋਂ ਹਰੀ ਦਾ ਨਾਮ ਜਪਦੇ ਨੇ। ਉਹਨਾਂ ਸੰਤਾਂ ਦੇ ਵੱਡੇ ਭਾਗ ਨੇ ਜੋ ਹਰੀ ਦਾ ਜਸ ਕੰਨੀ ਸੁਣਦੇ ਨੇ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰ ਸਿੱਖ ਲੈ ਮਨ ਜਿਣਤਿਆਂ। ਭਾਈ ਉਹਨਾਂ ਸਾਧ ਜਨਾਂ ਦੇ ਭਾਗ ਧੰਨ ਨੇ ਜੋ ਹਰੀ ਦਾ ਕੀਰਤਨ ਕਰਕੇ ਆਪ ਗੁਣਾਂ ਵਾਲੇ ਬਣਦੇ ਨੇ। ਉਹਨਾਂ ਗੁਰਮੁਖਾਂ ਦੇ ਵੱਡੇ ਭਾਗ ਨੇ ਜੋ ਸਤਿਗੁਰੂ ਦੀ ਸਿੱਖਿਆ ਲੈ ਕੇ ਆਪਣੇ ਮਨ ਨੂੰ ਜਿੱਤਦੇ ਨੇ। ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆਂ। ਤੇ ਸਭ ਤੋਂ ਵੱਡੇ ਭਾਗ ਉਹਨਾਂ ਗੁਰਸਿੱਖਾਂ ਦੇ ਨੇ ਜੋ ਸਤਿਗੁਰੂ ਦੀ ਚਰਨੀ ਪਏ ਰਹਿੰਦੇ ਨੇ। ਸ਼ਲੋਕ ਮਹਿਲਾ ਤੀਜਾ।
ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ 18 ਸਿੱਧੀ ਪਿਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਸਤਿਗੁਰੂ ਕਹਿਣ ਲੱਗੇ, ਜੋ ਮਨੁੱਖ ਕੇਵਲ ਗੁਰੂ ਸ਼ਬਦ 'ਚ ਬਿਰਤੀ ਜੋੜ ਕੇ ਬ੍ਰਹਮ ਨੂੰ ਪਛਾਣਦੇ ਨੇ, ਉਹਨਾਂ ਦਾ ਬ੍ਰਾਹਮਣ ਪੁਣਿਆ ਬਣਿਆ ਰਹਿੰਦਾ। ਉਹਨਾਂ ਮਨੁੱਖਾਂ ਨੂੰ ਹਰੀ ਹਿਰਦੇ 'ਚ ਦਿਸ ਪੈਂਦਾ ਹੈ ਤੇ ਨੌ ਨਿਧੀਆਂ 18 ਸਿੱਧੀਆਂ ਮਗਰ ਤੁਰੀਆਂ ਫਿਰਦੀਆਂ ਨੇ। ਬਿਨ ਸਤਿਗੁਰ ਨਾਉ ਨਾ ਪਾਈਐ, ਬੁਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਵਿਚਾਰ ਕਰਕੇ ਸਮਝੋ, ਸਤਿਗੁਰੂ ਤੋਂ ਬਿਨਾਂ ਨਾਮ ਨਹੀਂ ਮਿਲਦਾ। ਹੇ ਨਾਨਕ, ਪੂਰੇ ਭਾਗਾਂ ਨਾਲ ਜਿਸ ਨੂੰ ਸਤਿਗੁਰੂ ਮਿਲੇ, ਉਹ ਚੌਂ ਯੁੱਗਾਂ ਵਿੱਚ ਸੁੱਖ ਖੱਟਦਾ ਹੈ। ਮਹਿਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨ ਜਾਏ। ਗੁਰਮੁਖ ਸ਼ਬਦੇ ਰਤਿਆ, ਸ਼ੀਤਲ ਹੋਏ ਆਪ ਗਵਾਏ। ਭਾਵੇਂ ਜਵਾਨ ਹੈ ਭਾਵੇਂ ਬੁੱਢਾ, ਮਨਮੁਖ ਦੀ ਤ੍ਰਿਸ਼ਨਾ ਭੁੱਖ ਦੂਰ ਨਹੀਂ ਹੁੰਦੀ। ਸਤਿਗੁਰੂ ਦੇ ਸਨਮੁਖ ਹੋਏ ਮਨੁੱਖ ਸ਼ਬਦ ਵਿੱਚ ਰਤੇ ਹੋਣ ਕੇ ਹੰਕਾਰ ਗਵਾ ਕੇ ਸੰਤੋਖੀ ਹੁੰਦੇ ਨੇ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨ ਲੱਗੈ ਆਏ। ਨਾਨਕ ਜੇ ਗੁਰਮੁਖ ਕਰੈ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ। ਉਹਨਾਂ ਦਾ ਹਿਰਦਾ ਤ੍ਰਿਪਤੀ ਦੇ ਕਾਰਨ ਸੰਤੋਖੀ ਹੋ ਜਾਂਦਾ ਹੈ। ਨਾਨਕ, ਗੁਰਮੁਖ ਮਨੁੱਖ ਜੋ ਕਰਦੇ ਨੇ ਹਮੇਸ਼ਾ ਉਹ ਕਬੂਲ ਹੁੰਦਾ। ਪੌੜੀ। ਹਉ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿੱਖਾ, ਜੋ ਹਰ ਨਾਮ ਧਿਆਇਂਦੇ ਤਿਨ ਦਰਸ਼ਨ ਭਿੱਖਾ। ਤੇ ਜੋ ਸਿੱਖ ਸਤਿਗੁਰੂ ਦੇ ਸਨਮੁਖ ਨੇ, ਮੈਂ ਉਹਨਾਂ ਤੋਂ ਸਦਕੇ ਹਾਂ। ਜੋ ਹਰੀ ਨਾਮ ਸਿਮਰਦੇ ਨੇ, ਮੈਂ ਉਹਨਾਂ ਦਾ ਦਰਸ਼ਨ ਕਰਨਾ ਵਾ। ਸੁਣ ਕੀਰਤਨ ਹਰ ਗੁਣ ਰਵਾਂ, ਹਰ ਜਸ ਮਨ ਲਿਖਾ। ਹਰ ਨਾਮ ਸਲਾਹੀ ਰੰਗ ਸਿਉ, ਸਭ ਕਿਲਵਿਖ ਕਰਿਖਾ। ਉਹਨਾਂ ਪਾਸੋਂ ਕੀਰਤਨ ਸੁਣ ਕੇ ਹਰੀ ਦੇ ਗੁਣ ਗਾਵਾਂ, ਹਰੀ ਜਸ ਮਨ ਚ ਉਕਰ ਲਾਵਾਂ, ਪ੍ਰੇਮ ਨਾਲ ਹਰੀ ਨਾਮ ਦੀ ਸਿਫਤ ਕਰਾਂ। ਇਸ ਤਰ੍ਹਾਂ ਸਾਰੇ ਪਾਪ ਮਿਟ ਜਾਂਦੇ ਨੇ। ਤਨ ਤਨ ਸੁਹਾਵਾ ਸੋ ਸ਼ਰੀਰ ਥਾਨ ਹੈ, ਜਿੱਥੈ ਮੇਰਾ ਗੁਰ ਧਰੇ ਵਿਖਾ। ਭਾਈ ਉਹ ਸਰੀਰ ਥਾਂ ਧੰਨ ਹੈ ਸੁੰਦਰ, ਜਿੱਥੇ ਪਿਆਰਾ ਸਤਿਗੁਰੂ ਆ ਕੇ ਪੈਰ ਰੱਖਦਾ। ਸ਼ਲੋਕ ਮਹਿਲਾ ਤੀਜਾ। ਗੁਰ ਬਿਨ ਗਿਆਨ ਨ ਹੋਵਈ, ਨਾ ਸੁਖ ਵਸੈ ਮਨ ਆਏ। ਨਾਨਕ ਨਾਮ ਵਿਹੂਣੇ ਮਨਮੁਖੀ, ਜਾਸਨ ਪਤ ਗਵਾਏ। ਭਾਈ ਸਤਿਗੁਰੂ ਤੋਂ ਬਿਨਾਂ ਆਤਮਿਕ ਸੂਝ ਨਹੀਂ ਪੈਂਦੀ, ਨਾ ਸੁੱਖ ਮਨ ਚ ਵਸਦਾ। ਤੇ ਗੁਰੂ ਤੋਂ ਬਿਨਾਂ ਹੀ ਨਾਨਕ ਨਾਮ ਤੋਂ ਸੱਖਣੇ ਰਹਿ ਕੇ ਮਨਮੁਖ ਦਾ ਜਨਮ ਵਿਅਰਥ ਜਾਂਦਾ। ਮਹਿਲਾ ਤੀਜਾ।
ਸਿੱਧ ਸਾਧਕ ਨਾਵੈ ਨੂੰ ਸਭ ਖੋਜਦੇ, ਥੱਕ ਰਹੇ ਲਿਵ ਲਾਏ। ਬਿਨ ਸਤਿਗੁਰ ਕਿਨੈ ਨ ਪਾਇਓ, ਗੁਰਮੁਖ ਮਿਲੈ ਮਿਲਾਏ। ਭਾਈ ਸਿੱਧ ਸਾਧਕ ਨਾਮ ਨੂੰ ਖੋਜਦੇ ਨੇ, ਬਿਰਤੀ ਜੋੜ ਕੇ ਥੱਕ ਗਏ ਨੇ, ਪਰ ਸਤਿਗੁਰੂ ਤੋਂ ਬਿਨਾਂ ਕਿਸੇ ਨੂੰ ਵੀ ਨਾਮ ਨਸੀਬ ਨਹੀਂ ਹੋਇਆ। ਬਿਨ ਨਾਵੈ ਪਹਿਨਨ ਖਾਣ ਸਭ ਬਾਦ ਹੈ, ਤਿਗ ਸਿੱਧੀ ਤਿਗ ਕਰਮਾਤ। ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਭਾਈ ਨਾਮ ਤੋਂ ਬਿਨਾਂ ਖਾਣਾ ਤੇ ਪਹਿਨਣਾ ਸਭ ਵਿਅਰਥ ਹੈ, ਸਭ ਫਿਟਕਾਰ ਯੋਗ ਹੈ। ਉਹੀ ਸਿੱਧੀ ਤੇ ਕਰਾਮਾਤ ਚੰਗੀ ਹੈ ਜਿਸ ਕਰਕੇ ਹਰੀ ਨੂੰ ਜਪਿਆ ਜਾਏ। ਪਰ ਮਹਾਰਾਜ ਕਹਿਣ ਲੱਗੇ ਇਹ ਉਸ ਦੀ ਸਿੱਧੀ ਤੇ ਇਹੀ ਕਰਾਮਾਤ ਹੈ ਕਿ ਚਿੰਤਾ ਤੋਂ ਰਹਿਤ ਹਰੀ ਨੂੰ ਜਪੇ ਤੇ ਨਾਮ ਦੀ ਸਤਿਗੁਰੂ ਦਾਤ ਬਖਸ਼ੇ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਇਹਾ ਸਿੱਧ ਇਹਾ ਕਰਮਾਤ। ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਹਰੀ ਦਾ ਨਾਮ ਮਨ ਵਿੱਚ ਵਸਾਣਾ ਇਹੀ ਸਿੱਧੀ ਤੇ ਇਹੀ ਕਰਾਮਾਤ ਹੈ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵੈ ਹਰ ਗੁਣ ਛੰਤਾ। ਹਰ ਕੀਰਤਨ ਕਰੈ ਹਰ ਜਸ ਸੁਣੈ, ਤਿਸ ਕਬਲਾ ਕੰਤਾ। ਸਤਿਗੁਰੂ ਕਹਿਣ ਲੱਗੇ ਅਸੀਂ ਖਸਮ ਪ੍ਰਭੂ ਖਸਮ ਦੇ ਢਾਡੀ ਸਦਾ ਪ੍ਰਭੂ ਦੇ ਗੁਣ ਗਾਉਂਦੇ ਹਾਂ, ਉਸ ਕਮਲਾ ਪਤੀ ਪ੍ਰਭੂ ਦਾ ਕੀਰਤਨ ਤੇ ਜਸ ਸੁਣਦੇ ਹਾਂ। ਹਰ ਦਾਤਾ ਸਭ ਜਗਤ ਭਿਖਾਰੀਆ, ਮੰਗਤ ਜਨ ਜੰਤਾ। ਹਰ ਦੇਵੋ ਦਾਨ ਦਿਆਲ ਹੋਏ, ਵਿੱਚ ਪਾਥਰ ਕ੍ਰਿਮ ਜੰਤਾ। ਪ੍ਰਭੂ ਦਾਤਾ ਹੈ, ਸਾਰਾ ਸੰਸਾਰ ਭਿਖਾਰੀ ਹੈ, ਜੀਵ ਮੰਗਤੇ ਨੇ ਤੇ ਪੱਥਰਾਂ ਵਿਚਲੇ ਕੀੜਿਆਂ ਨੂੰ ਵੀ ਦਿਆਲ ਹੋ ਕੇ ਹਰੀ ਦਾਨ ਦਿੰਦਾ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ। ਹੇ ਦਾਸ ਨਾਨਕ, ਜਿਨ੍ਹਾਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਸੁਮਰਿਆ, ਉਹ ਅਸਲੀ ਧਨੀ ਹੁੰਦੇ ਨੇ। ਸ਼ਲੋਕ ਮਹਿਲਾ ਤੀਜਾ। ਪੜਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ ਥੱਕੇ, ਦੂਜੈ ਪਏ ਖੁਆਰ। ਪੜਨਾ ਵਿਚਾਰਨਾ ਇਸ ਸੰਸਾਰ ਦਾ ਕੰਮ ਇਹੀ ਹੋ ਗਿਆ। ਪਰ ਮਹਾਰਾਜ ਕਹਿਣ ਲੱਗੇ ਪੜ੍ਹ ਗੁਣ ਕੇ ਜੇ ਅੰਦਰ ਤ੍ਰਿਸ਼ਨਾ ਪਾਲੀ ਹੈ ਤੇ ਜੇ ਹਉਮੈ ਦੀ ਪੰਡ ਚੁੱਕੀ ਹੈ ਤੇ ਫਿਰ ਇਹ ਪੜ੍ਹਾਈ ਲਿਖਾਈ ਤੁਹਾਡੇ ਲਈ ਵਿਅਰਥ ਹੈ। ਸੋ ਪੜਿਆ ਸੋ ਪੰਡਿਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਅੰਤਰ ਖੋਜੈ ਤਤ ਲਹੈ, ਪਾਏ ਮੋਖ ਦੁਆਰ। ਉਹੀ ਮਨੁੱਖ ਪੜ੍ਹਿਆ ਸਿਆਣਾ ਪੰਡਤ ਜੋ ਗੁਰੂ ਸ਼ਬਦ ਦੀ ਵਿਚਾਰ ਕਰਦਾ, ਜੋ ਆਪਣੇ ਮਨ ਨੂੰ ਖੋਜਦਾ ਤੇ ਹਰੀ ਨੂੰ ਲੱਭ ਲੈਂਦਾ।
ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਤਨ ਵਾਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਜੋ ਗੁਣਾਂ ਦੇ ਖਜ਼ਾਨੇ ਹਰੀ ਨੂੰ ਪ੍ਰਾਪਤ ਕਰਦਾ, ਉਹ ਆਤਮਿਕ ਡੋਲਦਾ ਟਿਕ ਕੇ ਪਰਮਾਤਮਾ ਦੇ ਗੁਣਾਂ ਸੁਰਤ ਜੋੜੀ ਰੱਖਦਾ। ਨਾਨਕ ਇਸ ਤਰ੍ਹਾਂ ਸਤਿਗੁਰੂ ਦੇ ਸਨਮੁਖ ਹੋਏ ਮਨੁੱਖ ਨੂੰ ਨਾਮ ਦਾ ਆਸਰਾ ਤੇ ਨਾਮ ਦਾ ਵਪਾਰੀ ਇਹ ਸਤਿਗੁਰੂ ਮਿਹਰ ਕਰਕੇ ਉਹਨੂੰ ਬਣਾ ਦਿੰਦਾ। ਮਹਿਲਾ ਤੀਜਾ। ਵਿਣ ਮਨ ਮਾਰੇ ਕੋਇ ਨ ਸਿਜਈ, ਵੇਖੋ ਕੋ ਲਿਵ ਲਾਇ। ਵੇਖ ਤਾਰੀ ਤੀਰਥੀ ਭਵ ਥਕੇ, ਨਾ ਇਹ ਮਨ ਮਾਰਿਆ ਜਾਏ। ਭਾਈ ਵੇਖ ਲੋ, ਮਨ ਮਾਰੇ ਬਿਨਾਂ ਕੋਈ ਵੀ ਸਫਲ ਨਹੀਂ ਹੋ ਸਕਦਾ। ਭੇਖੀ ਮਨੁੱਖ ਥੱਕ ਗਏ ਨੇ, ਪਰ ਉਹਨਾਂ ਦਾ ਮਨ ਨਹੀਂ ਟਿਕਿਆ। ਗੁਰਮੁਖ ਇਹ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ। ਸਤਿਗੁਰੂ ਦੇ ਸਨਮੁਖ ਹੋਇਆ ਮਨੁੱਖ ਸੱਚੇ ਹਰੀ ਚ ਬਿਰਤੀ ਜੋੜੀ ਰੱਖਦੇ ਨੇ, ਉਹ ਜਿਉਂਦਿਆਂ ਜੀ ਸ਼ਬਦ ਵਿੱਚ ਮਰ ਜਾਂਦੇ ਨੇ। ਹੇ ਨਾਨਕ, ਇਸ ਮਨ ਦੀ ਮੈਲ ਇਸ ਤਰ੍ਹਾਂ ਉਤਰਦੀ ਹੈ ਕਿ ਭਾਵ ਜਿਹੜਾ ਸਤਿਗੁਰੂ ਦੇ ਸ਼ਬਦ 'ਚ ਜੁੜ ਕੇ ਆਪਣੀ ਹਉਮੈ ਮਾਰ ਲੈਂਦਾ, ਉਹਨਾਂ ਦੇ ਮਨ ਦੀ ਮੈਲ ਉਤਰ ਜਾਂਦੀ ਹੈ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇਕ ਕਿਨਕਾ। ਹਰ ਹਰ ਸ਼ਿੰਗਾਰ ਬਨਾਵੋ ਹਰ ਜਨ, ਹਰ ਕਾਪੜ ਪੈਰੋ ਖਿਮਕਾ। ਹੇ ਮੇਰੇ ਭਾਈ ਸੰਤ ਜਨੋ, ਇਹ ਕਿਣਕਾ ਮਾਤਰ ਮੈਨੂੰ ਵੀ ਹਰੀ ਨਾਮ ਦੀ ਦਾਤ ਬਖਸ਼ੋ। ਹਰੀ ਜਨੋ, ਹਰੀ ਦੇ ਨਾਮ ਦਾ ਸ਼ਿੰਗਾਰ ਬਣਾਓ ਤੇ ਖਿਮਾ ਦੀ ਪੁਸ਼ਾਕ ਪਹਿਨੋ। ਐਸਾ ਸ਼ਿੰਗਾਰ ਮੇਰੇ ਬ੍ਰਹਮ ਭਾਵੈ, ਹਰ ਲਾਗੈ ਪਿਆਰਾ ਬ੍ਰਹਮ ਕਾ। ਹਰ ਹਰ ਨਾਮ ਬੋਲ ਹੋ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲ ਕਾ। ਇਹੋ ਜਿਹਾ ਸ਼ਿੰਗਾਰ ਪਿਆਰੇ ਹਰੀ ਨੂੰ ਚੰਗਾ ਲੱਗਦਾ, ਹਰੀ ਨੂੰ ਪ੍ਰੇਮ ਦਾ ਸ਼ਿੰਗਾਰ ਪਿਆਰਾ ਲੱਗਦਾ ਹੈ। ਦਿਨ ਰਾਤ ਹਰੀ ਦਾ ਨਾਮ ਸਿਮਰੋ, ਇੱਕ ਪਲ ਵਿੱਚ ਸਾਰੇ ਪਾਪ ਮੁੱਕ ਜਾਣਗੇ। ਹਰ ਹਰ ਦਿਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਣਕਾ। ਜਿਸ ਗੁਰਮੁਖ ਉੱਤੇ ਹਰੀ ਦਿਆਲ ਹੁੰਦਾ, ਹਰੀ ਦਾ ਸਿਮਰਨ ਕਰਕੇ ਸੰਸਾਰ ਤੋਂ ਜਿੱਤ ਜਾਂਦਾ। ਸ਼ਲੋਕ ਮਹਿਲਾ ਤੀਜਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਵਾ ਸਿਆਹ। ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾ। ਮਹਾਰਾਜ ਕਹਿਣ ਲੱਗੇ ਕਈ ਜਨਮਾਂ ਦੀ ਇਸ ਮਨ ਨੂੰ ਮੈਲ ਲੱਗੀ ਹੋਈ ਹੈ, ਜਿਸ ਕਰਕੇ ਕਾਲਾ ਸਿਆਹ ਹੋ ਗਿਆ। ਜਿਵੇਂ ਤੇਲੀ ਦੀ ਲੀਰ ਧੋਤਿਆਂ ਚਿੱਟੀ ਨਹੀਂ ਹੁੰਦੀ, ਭਾਵੇਂ ਉਹਨੂੰ 100 ਵਾਰੀ ਧੋ ਲਓ। ਇਹ ਮਨ ਦੇ ਇਹ ਹਾਲਾਤ ਨੇ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੁ, ਨਾਨਕ ਮੈਲ ਨਾ ਲੱਗਈ ਨਾ ਫਿਰ ਜੋਨੀ ਪਾਹੁ। ਜੇ ਗੁਰੂ ਦੀ ਕਿਰਪਾ ਨਾਲ ਮਨ ਜਿਉਂਦਾ ਹੀ ਮਰੇ, ਮਤ ਬਦਲ ਜਾਏ ਤੇ ਮਤ ਉਲਟ ਹੋ ਜਾਂਦੀ ਹੈ, ਤਾਂ ਇਹ ਨਾਨਕ ਮੈਲ ਵੀ ਨਹੀਂ ਲੱਗਦੀ, ਫਿਰ ਜੂਨਾਂ ਵਿੱਚ ਵੀ ਮਨੁੱਖ ਨਹੀਂ ਪੈਂਦਾ। ਮਹਿਲਾ ਤੀਜਾ। ਚਹੁ ਜੁਗੀ ਕਲ ਕਾਲੀ ਕਾਂਡੀ, ਇਕ ਉੱਤਮ ਪਦਵੀ ਇਸ ਜੁਗ ਮਾਹੇ। ਗੁਰਮੁਖ ਹਰ ਕੀਰਤ ਫਲ ਪਾਈਐ, ਜਿਨ ਕੋ ਹਰ ਲਿਖ ਪਾਹੇ। ਚੌਹਾਂ ਜੁਗਾਂ 'ਚ ਕਲ ਯੁੱਗ ਹੀ ਕਾਲਾ ਆਖੀਦਾ, ਪਰ ਇਸ ਯੁੱਗ ਵਿੱਚ ਵੀ ਇੱਕ ਉੱਤਮ ਪਦਵੀ ਮਿਲ ਸਕਦੀ ਹੈ। ਉਹ ਪਦਵੀ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਪਰ ਪੂਰਬਲੇ ਲਿਖੇ ਕਰਮਾਂ ਅਨੁਸਾਰ ਹਰੀ ਦਾ ਨਾਮ ਉਕਰਿਆ ਜਾਏ। ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰੈ, ਹਰ ਭਗਤੀ ਮਾਹਿ ਸਮਾਹੇ। ਤੇ ਨਾਨਕ ਉਹ ਮਨੁੱਖ ਗੁਰੂ ਦੀ ਕਿਰਪਾ ਨਾਲ ਹਰ ਰੋਜ਼ ਹਰੀ ਦੀ ਭਗਤੀ ਕਰਦੇ ਨੇ, ਭਗਤੀ ਵਿੱਚੋਂ ਲੀਨ ਰਹਿੰਦੇ ਨੇ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ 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 ਭਲੀ ਬਾਣ। ਹਰ ਗੁਣ ਗਾਵਾ ਹਰ ਨਿਤ ਚਵਾ, ਗੁਰਮਤੀ ਹਰ ਰੰਗ ਸਦਾ ਮਾਣ। ਹੇ ਹਰੀ, ਮੈਨੂੰ ਸਾਧ ਜਨਾਂ ਦੀ ਸੰਗਤ ਮਿਲਾ, ਮੈਂ ਮੂੰਹੋਂ ਤੇਰੇ ਨਾਮ ਦੀ ਸੁੰਦਰ ਬੋਲੀ ਬੋਲਾਂ, ਹਰੀ ਗੁਣ ਗਾਵਾਂ ਤੇ ਨਿਤ ਹਰੀ ਦਾ ਨਾਮ ਉਚਰਾਂ ਤੇ ਗੁਰੂ ਦੀ ਮੱਤ ਲੈ ਕੇ ਸਦਾ ਹਰੀ ਰੰਗ ਮਾਣਾਂ। ਹਰ ਜਪ ਜਪ ਔਖਦ ਖਾਧਿਆਂ, ਸਭ ਰੋਗ ਗਵਾਤੇ ਦੁੱਖਾਂ ਘਾਣ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਸੇ ਹਰ ਜਨ ਪੂਰੇ ਸਹੀ ਜਾਣ। ਹਰੀ ਦਾ ਭਜਨ ਕਰਕੇ ਭਜਨ ਰੂਪ ਦਵਾਈ ਖਾਧਿਆਂ ਸਾਰੇ ਦੁੱਖ ਮੁੱਕ ਜਾਂਦੇ ਨੇ। ਉਹਨਾਂ ਹਰੀ ਜਨਾਂ ਨੂੰ ਸੱਚਮੁੱਚ ਪੂਰਾ ਸਮਝੋ, ਹਰੇਕ ਸਵਾਸ ਨਾਲ ਹਰੀ ਨੂੰ ਜਪਦੇ ਨੇ। ਜੋ ਗੁਰਮੁਖ ਹਰ ਆਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਤੇ ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੋ ਕੇ ਹਰੀ ਨੂੰ ਸਿਮਰਦੇ ਨੇ, ਉਹਨਾਂ ਲਈ ਜਮ ਦੀ ਜਗਤ ਦੀ ਮੁਥਾਜੀ ਹਮੇਸ਼ਾ ਲਈ ਮੁੱਕ ਜਾਂਦੀ ਹੈ। ਸ਼ਲੋਕ ਮਹਿਲਾ ਤੀਜਾ। ਰੇ ਜਨ ਉਥਾਰੈ ਦੱਬਿਓ, ਸੁੱਤਿਆਂ ਗਈ ਵਿਹਾਇ। ਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਉ। ਮਹਾਰਾਜ ਕਹਿਣ ਲੱਗੇ, ਮੋਹ ਰੂਪ ਉਥਾਰੇ ਦੇ ਦੱਬੇ ਹੋਏ ਹੇ ਭਾਈ, ਤੇਰੀ ਉਮਰ ਸੁੱਤਿਆਂ ਹੀ ਲੰਘ ਗਈ ਹੈ। ਸਤਿਗੁਰੂ ਦਾ ਸ਼ਬਦ ਸੁਣ ਕੇ ਤੈਨੂੰ ਜਾਗ ਹੀ ਨਹੀਂ, ਅੰਦਰ ਚਾਅ ਹੀ ਨਹੀਂ ਪੈਦਾ ਹੋਇਆ। ਸਰੀਰ ਜਲੋ ਗੁਣ ਬਾਹਰਾ, ਜੋ ਗੁਰ ਕਾਰ ਨਾ ਕਮਾਏ। ਜਗਤ ਜਲੰਦਾ ਡਿਠ ਮੈਂ, ਹਉਮੈ ਦੂਜੈ ਭਾਏ। ਤੇ ਗੁਣਾਂ ਤੋਂ ਸੱਖਣਾ ਸਰੀਰ ਸੜ ਜਾਏ ਜੇ ਸਤਿਗੁਰੂ ਦੀ ਦੱਸੀ ਹੋਈ ਕਾਰ ਨਹੀਂ ਕਰਦੇ। ਇਸ ਤਰ੍ਹਾਂ ਸੰਸਾਰ ਹਉਮੈ ਵਿੱਚ ਮਾਇਆ ਦੇ ਮੋਹ 'ਚ ਸੜਦਾ ਵੇਖਿਆ ਮੈਂ। ਨਾਨਕ ਗੁਰ ਸ਼ਰਨਾਏ ਉਬਰੇ, ਸੱਚ ਮਨ ਸ਼ਬਦ ਧਿਆਏ। ਹੈ ਨਾਨਕ, ਗੁਰੂ ਦੇ ਸ਼ਬਦ ਦੇ ਰਾਹੀਂ ਸੱਚੀ ਹਰੀ ਨੂੰ ਮਨ ਵਿੱਚ ਸਿਮਰ ਕੇ ਜੀਵ ਸਤਿਗੁਰੂ ਦੀ ਸ਼ਰਨ ਪੈ ਕੇ ਇਸ ਸੰਸਾਰ ਤੋਂ ਬਚ ਜਾਂਦੇ ਨੇ।
ਮਹਿਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸ਼ੋਭਾਵੰਤੀ ਨਾਰ, ਪਿਰ ਕੈ ਪਾਣੈ ਸਦਾ ਚੱਲੈ ਤਾਂ ਬਨਿਆ ਸ਼ਿੰਗਾਰ। ਜਿਸ ਦੀ ਹਉਮੈ ਸਤਿਗੁਰੂ ਦੇ ਸ਼ਬਦ 'ਚ ਰੰਗੇ ਜਾਣਾ ਦੂਰ ਹੋ ਜਾਂਦੀ ਏ, ਉਹ ਜੀਵ ਰੂਪ ਸ਼ੋਭਾਵੰਤੀ ਹੈ। ਉਹ ਨਾਰੀ ਆਪਣੇ ਪ੍ਰਭੂ ਪਤੀ ਦੇ ਹੁਕਮ ਸਦਾ ਤੁਰਦੀ, ਇਸ ਕਰਕੇ ਉਹਦਾ ਸ਼ਿੰਗਾਰ ਸਫਲ ਹੈ। ਸੇਜ ਸੁਹਾਵੀ ਸਦਾ ਫਿਰਾਵੈ, ਹਰ ਵਰ ਪਾਇਆ ਨਾਰ। ਨਾ ਹਰ ਮਰੈ ਨਾ ਕਦੇ ਦੁੱਖ ਲਾਗੈ, ਸਦਾ ਸੁਹਾਗਣ ਨਾਰ। ਜਿਸ ਜੀਵ ਇਸਤਰੀ ਨੂੰ ਨੇ ਪ੍ਰਭੂ ਪਤੀ ਲੱਭ ਲਿਆ, ਉਸ ਦੇ ਹਿਰਦੇ ਰੂਪੀ ਸੇਜ ਮਹਾਰਾਜ ਕਹਿਣ ਲੱਗੇ ਸੁੰਦਰ ਹੈ। ਉਹ ਜੀਵ ਇਸਤਰੀ ਸਦਾ ਸੁਹਾਗ ਵਾਲੀ ਹੈ, ਉਹ ਨਾ ਜੰਮਦੀ ਨਾ ਮਰਦੀ ਹੈ। ਨਾਨਕ ਹਰ ਪ੍ਰਭ ਮੇਲ ਲਈ, ਗੁਰ ਕੈ ਹੇਤ ਪਿਆਰ। ਹੈ ਨਾਨਕ, ਗੁਰੂ ਦੇ ਪਿਆਰ ਵਿੱਚ ਉਸ ਦੀ ਬਿਰਤੀ ਪ੍ਰਭੂ ਨੇ ਆਪਣੇ ਨਾਲ ਮਿਲਾਈ ਹੋਈ ਹੈ। ਪੌੜੀ। ਜਿਨਾ ਗੁਰ ਗੋਪਿਆ ਆਪਣਾ, ਤੇ ਨਰ ਬੁਰਿਆਰੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ, ਪਾਪਿਸ਼ਟ ਹਤਿਆਰੀ। ਜੋ ਮਨੁੱਖ ਪਿਆਰੇ ਸਤਿਗੁਰੂ ਦੀ ਨਿੰਦਾ ਕਰਦੇ ਨੇ, ਮਹਾਰਾਜ ਕਹਿਣ ਲੱਗੇ ਬਹੁਤ ਭੈੜੇ ਨੇ, ਰੱਬ ਮਿਹਰ ਕਰੇ ਹੈ ਭਾਈ ਉਹਨਾਂ ਦਾ ਦਰਸ਼ਨ ਨਾ ਕਰੋ, ਬੜੇ ਪਾਪੀ ਤੇ ਹਤਿਆਰੇ ਨੇ। ਉਹ ਕਰ ਕਰ ਫਿਰੈ ਕਸੁੱਧ ਮਨ, ਜਿਉ ਤਰਕਟ ਨਾਰੀ। ਵਡ ਭਾਗੀ ਸੰਗਤ ਮਿਲੈ ਗੁਰਮੁਖ ਸਵਾਰੀ। ਮਨ ਖੋਟੇ ਆਦਮੀ ਵਿਭਚਾਰਨ ਇਸਤਰੀ ਵਾਂਗ ਘਰ ਘਰ ਫਿਰਦੇ ਨੇ। ਵਡਭਾਗੀ ਮਨੁੱਖ ਸਤਿਗੁਰੂ ਦੀ ਨਿਵਾਜੀ ਹੋਈ ਗੁਰਮੁਖਾਂ ਦੀ ਸੰਗਤ 'ਚ ਮਿਲਦੇ ਨੇ। ਹਰ ਮੇਲੋ ਸਤਿਗੁਰ ਦਇਆ ਕਰ, ਗੁਰ ਕੋ ਬਲਿਹਾਰੀ। ਹੇ ਹਰੀ, ਮੈਂ ਸਦਕੇ ਹਾਂ ਸਤਿਗੁਰੂ ਤੋਂ, ਮਿਹਰ ਕਰਕੇ ਸਤਿਗੁਰੂ ਨੂੰ ਤੁਸੀਂ ਮਿਲਾ ਦਿਓ। ਸ਼ਲੋਕ ਮਹਿਲਾ ਤੀਜਾ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨ ਲੱਗੈ ਆਇ। ਜੰਮਨ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਸਤਿਗੁਰੂ ਦੀ ਸੇਵਾ ਮਨੁੱਖ ਨੂੰ ਸੁੱਖ, ਸਤਿਗੁਰੂ ਦੀ ਸੇਵਾ ਤੋਂ ਮਨੁੱਖ ਨੂੰ ਸੁੱਖ ਮਿਲਦਾ, ਫਿਰ ਕਦੇ ਮਨ 'ਚ ਕਲੇਸ਼ ਨਹੀਂ ਹੁੰਦਾ, ਉਸ ਦਾ ਜੰਮਨ ਮਰਨ ਹਮੇਸ਼ਾ ਲਈ ਮੁੱਕ ਜਾਂਦਾ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਇ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਪਾਏ। ਹਰੀ ਨਾਲ ਉਸ ਦਾ ਮਨ ਮਿਲਿਆ ਰਹਿੰਦਾ, ਉਹ ਸੱਚੇ ਵਿੱਚ ਸਮਾਇਆ ਰਹਿੰਦਾ ਹੈ। ਨਾਨਕ ਮੈਂ ਇਹਨਾਂ ਤੋਂ ਸਦਕੇ ਹਾਂ ਜੋ ਸਤਿਗੁਰੂ ਦੇ ਪਿਆਰ 'ਚ ਹਮੇਸ਼ਾ ਤੁਰਦੇ ਰਹਿੰਦੇ ਨੇ। ਮਹਿਲਾ ਤੀਜਾ। ਬਿਨ ਸ਼ਬਦੈ ਸ਼ੁੱਧ ਨਾ ਹੋਵਈ, ਜੇ ਨੇਕ ਕਰੈ ਸ਼ਿੰਗਾਰ। ਪਿਰ ਕੀ ਸਾਰ ਨ ਜਾਣਈ, ਦੂਜੈ ਭਾਏ ਪਿਆਰ। ਤੇ ਸਤਿਗੁਰੂ ਦੇ ਸ਼ਬਦ ਤੋਂ ਬਿਨਾਂ ਜੀਵ ਇਸਤਰੀ ਕਦੇ ਸ਼ੁੱਧ ਨਹੀਂ ਹੁੰਦੀ, ਉਹ ਕਦੀ ਵੀ ਪ੍ਰਭੂ ਦੀ ਸਾਰ ਨਹੀਂ ਰਹਿੰਦੀ, ਸੁਰਤ ਨਹੀਂ ਜੋੜਦੀ। ਸਾ ਕੁਸੁੱਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਹੈ ਨਾਨਕ, ਇਹੋ ਜਿਹੀ ਇਸਤਰੀ ਮਨੋਂ ਖੋਟੀ ਤੇ ਭੈੜੇ ਲੱਛਣਾਂ ਵਾਲੀ ਹੁੰਦੀ ਹੈ।
ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ, ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ। ਹੇ ਹਰੀ ਆਪਣੀ ਮਿਹਰ ਕਰ, ਮੈਂ ਤੇਰੀ ਬਾਣੀ ਤੇਰਾ ਜਸ ਉਚਰਾਂ, ਹਰੀ ਨਾਮ ਸਿਮਰਾਂ, ਹਰੀ ਨਾਮ ਦਾ ਉਚਾਰਨ ਕਰਾਂ, ਇਹੀ ਲਾਭ ਖੱਟਾਂ। ਜੋ ਜਪਦੇ ਹਰ ਹਰ ਦਿਨ ਸਰਾਤ, ਤਿਨ ਹਉ ਕੁਰਬੈਣੀ, ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾ ਨੈਣੀ। ਮੈਂ ਉਹਨਾਂ ਤੋਂ ਕੁਰਬਾਨ, ਤੇ ਦਿਨ ਰਾਤ ਹਰੀ ਨਾਮ ਜਪਦੇ ਨੇ, ਉਹਨਾਂ ਨੂੰ ਮੈਂ ਅੱਖੀਂ ਵੇਖਿਆ ਜੋ ਪਿਆਰੇ ਸਤਿਗੁਰੂ ਦੀ ਸੇਵਾ ਕਰਦੇ ਨੇ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸਾਣੀ। ਮੈਂ ਆਪਣੇ ਸਤਿਗੁਰੂ ਤੋਂ ਸਦਕੇ ਹਾਂ, ਜਿਸ ਨੇ ਮੈਨੂੰ ਪਿਆਰਾ ਸੱਜਣ ਪ੍ਰਭੂ ਸਾਥੀ ਮਿਲਾ ਦਿੱਤਾ। ਸ਼ਲੋਕ ਮਹਿਲਾ ਚੌਥਾ। ਹਰ ਦਾਸਨ ਸਿਉ ਪ੍ਰੀਤ ਹੈ, ਹਰ ਦਾਸਨ ਕੋ ਮਿੱਤ, ਹਰ ਦਾਸਨ ਕੈ ਵਸ ਹੈ, ਜੋ ਜੰਤੀ ਕੈ ਵਸ ਜੰਤ। ਪ੍ਰਭੂ ਦੀ ਆਪਣੇ ਸੇਵਕਾਂ ਨਾਲ ਪ੍ਰੀਤ ਹੁੰਦੀ ਹੈ, ਪ੍ਰਭੂ ਆਪਣੇ ਸੇਵਕਾਂ ਦਾ ਮਿੱਤਰ ਹੈ। ਤੇ ਮਹਾਰਾਜ ਕਹਿਣ ਲੱਗੇ, ਜਿਵੇਂ ਵਾਜਾ ਵਜੰਤਰੀ ਦੇ ਵਸ ਹੁੰਦਾ, ਤਿਵੇਂ ਜਿਵੇਂ ਚਾਹੇ ਉਵੇਂ ਵਜਾਏ, ਇਵੇਂ ਸੇਵਕ ਪ੍ਰਭੂ ਦੇ ਵਸ ਵਿੱਚ ਹੈ। ਹਰ ਕੇ ਦਾਸ ਹਰ ਧਿਆਇਂਦੇ, ਕਰ ਪ੍ਰੀਤਮ ਸਿਉ ਨੇਹ, ਕਿਰਪਾ ਕਰਕੇ ਸੁਨੋ ਪ੍ਰਭ, ਸਭ ਜਗ ਮੈਂ ਵਰਸੈ ਮੇਹ। ਪ੍ਰਭੂ ਦੇ ਸੇਵਕ ਆਪਣੇ ਪ੍ਰੀਤਮ ਪ੍ਰਭੂ ਨਾਲ ਪ੍ਰੇਮ ਜੋੜ ਕੇ ਪ੍ਰਭੂ ਨੂੰ ਸਿਮਰਦੇ ਨੇ ਤੇ ਬੇਨਤੀ ਕਰਦੇ ਨੇ, ਪ੍ਰਭੂ ਮਿਹਰ ਕਰ, ਮੈਂ ਤੇਰਾ ਜਸ ਸੁਣਦਾ ਰਵਾਂ, ਆਪਣੀ ਬਖਸ਼ਿਸ਼ ਕਰ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵੰਦੀ, ਜਨ ਕਾ ਜੈਕਾਰ ਕਰਾਈ। ਹਰੀ ਦੇ ਸੇਵਕਾਂ ਦੀ ਵਡਿਆਈ ਹਰੀ ਦੀ ਹੀ ਵਡਿਆਈ ਹੈ। ਹਰੀ ਆਪਣੀ ਇਹ ਵਡਿਆਈ ਸੇਵਕਾਂ ਨੂੰ ਬਖਸ਼ਦਾ ਹੈ, ਹਰੀ ਨੂੰ ਚੰਗੀ ਲੱਗਦੀ ਹੈ, ਉਹ ਆਪਣੇ ਸੇਵਕਾਂ ਦੀ ਜੈ ਜੈਕਾਰ ਕਰਾਉਂਦਾ। ਸੋ ਹਰ ਜਨ ਨਾਮ ਧਿਆਇਂਦਾ, ਹਰ ਹਰ ਜਨ ਇੱਕ ਸਮਾਨ। ਹਰੀ ਦਾ ਦਾਸ ਜੋ ਹਰੀ ਦਾ ਨਾਮ ਸਿਮਰਦਾ, ਹਰੀ ਤੇ ਹਰੀ ਦਾ ਸੇਵਕ ਇੱਕ ਰੂਪ ਨੇ। ਜਨ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰੱਖੋ ਭਗਵਾਨ। ਹੇ ਹਰੀ, ਹੇ ਭਗਵਾਨ, ਦਾਸ ਨਾਨਕ ਤੇਰਾ ਸੇਵਕ ਹੈ, ਕਿਰਪਾ ਕਰ ਸੇਵਕ ਦੀ ਤੁਸੀਂ ਲਾਜ ਰੱਖੋ। ਮਹਿਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੈ, ਤਿਸ ਬਿਨ ਰਹਿ ਨ ਜਾਈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਉਹ ਸੱਚੇ ਹਰੀ ਨੇ ਨਾਨਕ ਦੇ ਹਿਰਦੇ 'ਚ ਪ੍ਰੇਮ ਪੈਦਾ ਕੀਤਾ, ਹੁਣ ਉਸ ਤੋਂ ਬਿਨਾਂ ਜੀਵਿਆ ਨਹੀਂ ਜਾਂਦਾ। ਕਿਵੇਂ ਮਿਲਾਂ? ਸਤਿਗੁਰ ਮਿਲ ਪਏ ਤਾਂ ਪੂਰਾ ਹਰੀ ਲੱਭ ਪੈਂਦਾ, ਹਰੀ ਨਾਮ ਦੇ ਸਵਾਦ ਵਿੱਚ ਜੀਭ ਰਸ ਜਾਂਦੀ ਹੈ। ਪੌੜੀ।
ਰੈਣ ਦਿਨਸ ਪਰਬਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ। ਹੇ ਹਰੀ ਬਖਸ਼ਿਸ਼ ਕਰ, ਰਾਤ ਦਿਨ ਅੰਮ੍ਰਿਤ ਵੇਲੇ ਹਰ ਵੇਲੇ ਤੈਨੂੰ ਹੀ ਗਾਵਣ ਗਾਵਾਂ। ਸਾਰੇ ਜੀ ਜੰਤ ਤੇਰਾ ਹੀ ਨਾਮ ਸਿਮਰਦੇ ਨੇ, ਤੈਨੂੰ ਹੀ ਗਾਉਂਦੇ ਨੇ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ। ਤੂੰ ਦਾਤਾ ਦੇਣ ਵਾਲਾ ਦਾਤਾਰ, ਤੇਰਾ ਦਿੱਤਾ ਹੀ ਖਾਂਦੇ ਹਾਂ ਤੇ ਭਗਤਾਂ ਦੀ ਸੰਗਤ ਵਿੱਚ ਆਪਣੇ ਪਾਪ ਦੂਰ ਕਰਦੇ ਹਾਂ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਹੇ ਦਾਸ ਨਾਨਕ, ਉਹਨਾਂ ਭਗਤ ਜਨਾਂ ਤੋਂ ਸਦਕੇ ਹਾਂ, ਮੈਂ ਸਦਕੇ ਹਾਂ। ਸ਼ਲੋਕ ਮਹਿਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਮ, ਸਤਿਗੁਰ ਕੀ ਪਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੈ ਖਪਾਹੀ। ਮਨਮੁਖ ਦੇ ਹਿਰਦੇ ਵਿੱਚ ਗਿਆਨ ਹੈ, ਉਸ ਦੀ ਅਕਲ ਹੋਛੀ ਹੁੰਦੀ ਹੈ। ਸਤਿਗੁਰੂ ਉੱਤੇ ਉਸ ਨੂੰ ਸਿਦਕ ਨਹੀਂ ਹੁੰਦਾ। ਮਨ ਵਿੱਚ ਧੋਖਾ ਹੈ ਤੇ ਸਾਰਾ ਧੋਖਾ ਹੀ ਧੋਖਾ ਫਿਰ ਵਰਤਦਾ, ਉਹ ਸਮਝਦਾ ਹੈ। ਸਤਿਗੁਰ ਕਾ ਭਾਣਾ ਚਿਤ ਨ ਆਵੈ, ਆਪਣੇ ਸੋਏ ਫਿਰਾਹੀ। ਕਿਰਪਾ ਕਰੇ ਜੇ ਆਪਣੀ, ਤਾਂ ਨਾਨਕ ਸ਼ਬਦ ਸਮਾਹੀ। ਸਤਿਗੁਰ ਦਾ ਹੁਕਮ ਉਹਨਾਂ ਦੇ ਚਿੱਤ ਵਿੱਚ ਨਹੀਂ ਆਉਂਦਾ ਤੇ ਆਪਣੀ ਗਰਜ ਦੇ ਪਿੱਛੇ ਭਟਕਦੇ ਫਿਰਦੇ ਨੇ। ਨਾਨਕ, ਜੇ ਹਰੀ ਆਪਣੀ ਮਿਹਰ ਕਰੇ ਤਾਂ ਗੁਰੂ ਸ਼ਬਦ 'ਚ ਲੀਨ ਤਾਂ ਹੋ ਸਕਦੇ ਨੇ। ਮਹਿਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੈ, ਦੂਜੈ ਪਾਇ ਮਨੁਆ ਥਿਰ ਨਾਹਿ। ਅਨਦਿਨ ਜਲਤ ਰਹਿ ਦਿਨ ਰਾਤੀ, ਹਉਮੈ ਖਪੈ ਖਪਾਹੇ। ਮਾਇਆ ਦੇ ਮੋਹ 'ਚ ਗ੍ਰਸੇ ਹੋਏ ਮਨੁੱਖ ਦਾ ਮਨ ਮਾਇਆ ਦੇ ਪਿਆਰ ਵਿੱਚ ਇੱਕ ਥਾਂ ਨਹੀਂ ਟਿਕਦਾ। ਹਰ ਵੇਲੇ ਦਿਨ ਰਾਤ ਮਾਇਆ ਵਿੱਚੋਂ ਸੜਦੇ ਰਹਿੰਦੇ, ਦੁਖੀ ਹੁੰਦੇ ਨੇ। ਅੰਤਰ ਲੋ ਮਹਾ ਗੁਬਾਰਾ, ਤਿਨ ਕੈ ਨਿਕਟ ਨਾ ਕੋਈ ਜਾਹੇ। ਉਹ ਆਪ ਦੁਖੀ ਸੁਖ ਕਬੂ ਨਾ ਪਾਵੈ, ਜਨਮ ਮਰੈ ਮਰ ਜਾਹੇ। ਉਹਨਾਂ ਅੰਦਰ ਲੋਭ ਰੂਪ ਵੱਡਾ ਹਨੇਰਾ, ਕੋਈ ਮਨੁੱਖ ਉਹਨਾਂ ਦੇ ਨੇੜੇ ਨਹੀਂ ਢੁੱਕਦਾ। ਉਹ ਆਪਣੇ ਆਪ ਦੁਖੀ ਰਹਿੰਦੇ ਨੇ, ਕਦੀ ਸੁਖੀ ਨਹੀਂ ਹੁੰਦੇ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਨੀ ਚਿਤ ਲਾਹੇ। ਹੇ ਨਾਨਕ, ਜੇ ਗੁਰੂ ਦੇ ਚਰਨਾਂ ਚਿੱਤ ਜੋੜਦੇ ਨੇ ਤਾਂ ਸੱਚਾ ਹਰੀ ਉਹਨਾਂ ਨੂੰ ਬਖਸ਼ ਲੈਂਦਾ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਪਾਇਆ, ਸਹੀ ਵਿਚੱਖਣ ਜੰਤ ਜਿਨੀ ਹਰ ਧਿਆਇਆ। ਜੋ ਮਨੁੱਖ ਪ੍ਰਭੂ ਨੂੰ ਪਿਆਰੇ ਨੇ, ਉਹ ਸੰਤ ਨੇ, ਭਗਤ ਨੇ, ਕਬੂਲ ਨੇ। ਉਹ ਮਨੁੱਖ ਸਿਆਣੇ ਨੇ ਜੋ ਹਰੀ ਨਾਮ ਸਿਮਰਦੇ ਨੇ।
ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾ ਕੀ ਧੂਰ ਮਸਤਕ ਲਾਇਆ। ਆਤਮਿਕ ਜੀਵਨ ਦੇਣ ਵਾਲਾ ਨਾਮ ਖਜ਼ਾਨਾ ਰੂਪੀ ਭੋਜਨ ਮਿਲਿਆ ਤੇ ਸੰਤਾਂ ਦੀ ਚਰਨ ਧੂੜ ਆਪਣੇ ਮੱਥੇ ਤੇ ਲਾਉਂਦੇ ਨੇ। ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਨਾਨਕ ਫਿਰ ਇਹੋ ਜਿਹੇ ਮਨੁੱਖ ਹਰੀ ਦੇ ਨਾਮ ਰੂਪੀ ਤੀਰਥ ਤੇ ਨਹਾਉਂਦੇ ਨੇ ਤੇ ਪਵਿੱਤਰ ਹੋ ਜਾਂਦੇ ਨੇ। ਸੰਤ ਜਨਾ ਕੀ ਧੂਰ ਮਸਤਕ ਲਾਇਆ, ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।